ਰਹਿਣਗੇ ਤੇ ਮਜਾਲ ਕੀ ਇਹ ਪਰਿਵਾਰ ਦਾ, ਸਾਰਾ ਦਲਿੱਦਰ ਨਾ ਕੱਢ ਦੇਣਗੇ। ਤੇ ਜਦੋਂ ਆਪਾਂ ਇਹਨਾਂ ਬੱਚਿਆਂ ਨੂੰ ਟੇਬਲਾਂ ਤੇ, ਸ਼ਰਾਬਾਂ ਕਬਾਬਾਂ ਤੇ ਅੱਗੇ ਗਾਉਣ ਵਾਲੀ ਦੇ ਬਿਠਾਵਾਂਗੇ, ਡਾਂਸ ਕਰਾਂਗੇ, ਤੇ ਫਿਰ ਕੌਣ ਜ਼ਿੰਮੇਵਾਰ ਹੈ? ਬੜੀ ਕਿਰਪਾ ਹੋਈ ਹੁਣ ਪੰਜਾਬ ਤੇ, ਪੰਜਾਬ ਮੁੜਿਆ ਵਾ। ਗ੍ਰੰਥੀ ਸਿੰਘਾਂ ਦਾ ਵੀ ਸਤਿਕਾਰ ਸ਼ੁਰੂ ਹੋ ਗਿਆ। ਪ੍ਰਚਾਰ ਦੇ ਨਾਲ ਸਾਡੀ ਨੌਜਵਾਨੀ, ਸਾਡੇ ਪਿੰਡ ਜਾਗੇ ਹੁਣ ਕਿ ਭਾਈ ਗੰਦਗੀ ਨਾ ਫੈਲਾਓ, ਬੰਦਗੀ ਕਰੀਏ। ਸਾਡੀਆਂ ਪੀੜ੍ਹੀਆਂ ਮੁੱਕ ਚੱਲੀਆਂ, ਨਿੱਕੇ ਨਿੱਕੇ ਨਿਆਣੇ ਟੀਕੇ ਲਾਈ ਜਾਂਦੇ। ਬੁਰਾ। ਸੋ ਮੈਂ ਆਪ ਜੀ ਨਾਲ ਸਾਂਝ ਪਾਉਣਾ ਵੀ ਸੰਗਤ, ਉਹਦੀ ਦੁਕਾਨ ਦਾ ਹੀ ਔਰਾ ਐਡਾ ਜ਼ਬਰਦਸਤ। ਮੈਂ 20 ਕੁ ਮਿੰਟ ਬੈਠਾ, ਮੈਂ ਕਿਹਾ ਭਲਿਆ ਸੱਚਖੰਡ ਬਣਾਇਆ ਤੂੰ, ਆਖੋ ਸਤਨਾਮ। ਸੱਚਖੰਡ ਕਿਹਨੂੰ ਕਹਿੰਦੇ ਆ? ਜਿੱਥੇ ਨਿਰੰਕਾਰ ਦਾ ਵਾਸਾ, ਸੱਚਖੰਡ ਵਸੈ। ਉਹਦੀ ਦੁਕਾਨ 'ਚ ਤੇ ਉਸ ਬੰਦੇ ਨੇ ਕਿਹਾ, ਕਹਿੰਦੇ ਗੁਰਮੁਖਾ ਸੱਚ ਦੱਸਾਂ, ਕਹਿੰਦਾ ਮੈਂ ਨਾ ਗੀਤ ਸੁਣਦਾ ਸੀ ਦੁਕਾਨ 'ਚ, ਮੇਰੇ ਨਾ ਸੌਂਗ ਲੱਗੇ ਹੁੰਦੇ ਸੀ, ਸੈਡ ਸੌਂਗ ਜਾਂ ਜੋੜੀ ਦੇ। ਕਹਿੰਦੇ ਇੱਕ ਦਿਨ ਇੱਕ ਰੰਗੀ ਹੋਈ ਰੂਹ ਮੇਰੇ ਕੋਲੋਂ ਕਾਗਜ਼ ਲਿਖਾਉਣ ਆਈ, ਟਾਈਪ ਕਰਾਉਣ ਆਈ, ਤੇ ਕਹਿਣ ਲੱਗਾ ਵੀ ਮੈਨੂੰ ਉਹਨੇ ਪਤਾ ਨਹੀਂ ਕਿੰਨਾ ਕੁ ਜੀਵਨ ਵਾਲਾ ਹੋਵੇਗਾ ਕੋਈ। ਜਿੱਦਾਂ ਵੀਰ ਜੀ ਦੱਸ ਰਹੇ ਸੀ, ਵਾਹਿਗੁਰੂ ਵਾਹਿਗੁਰੂ। ਵੇਖੋ ਜਦੋਂ ਕੋਈ ਵੀ ਬੰਦਾ ਬੋਲਦਾ ਨਾ, ਮੈਂ ਹੈਰਾਨ ਹੋਇਆ ਵੀ ਜਿਸ ਰੂਹ ਦੀ ਆਪਾਂ ਯਾਦ 'ਚ ਬੈਠੇ ਸਾਰਾ ਪਿੰਡ, ਵੀ ਸੰਗਤ ਦੱਸ ਰਹੀ, ਮੈਂ ਤਾਂ ਪਹਿਲੀ ਵਾਰੀ ਆਇਆ, ਵੀ ਜੋ ਕਹਿ ਦਿੰਦੇ ਸੀ ਨਗਰ 'ਚ ਕੋਈ ਉਹਨਾਂ ਨੂੰ ਨਾ ਨਹੀਂ ਕਰਦਾ। ਵੱਡੇ ਵੱਡੇ ਬਜ਼ੁਰਗਾਂ ਨੂੰ ਵੀ ਦਬਕਾ ਮਾਰਦੇ ਸੀ ਤੇ ਉਹ ਵੀ ਚੁੱਪ। ਅਸਲ ਵਿੱਚ ਕਿਸੇ ਨਾ ਕਿਸੇ ਰੂਹ ਦੀ ਕਮਾਈ ਬੋਲਦੀ ਹੁੰਦੀ ਆ। ਅੱਜ ਕੱਲ੍ਹ ਸਮਾਂ ਸੜਿਆ ਬਲਿਆ, ਨਿੱਕੇ ਜਿਹੇ ਨਿਆਣੇ ਨੂੰ ਘਰੇ ਕੁਝ ਕਹਿ ਦਈਏ ਤੇ ਉਹ ਵੀ ਚਾਰ ਸੁਣਾਉਂਦਾ ਅੱਗੋਂ। ਤੇ ਮੈਂ ਤਾਂ ਇਹ ਸ਼ਬਦ ਸਮਝਿਆ ਵੀ ਕਮਾਈ ਵਾਲੀਆਂ ਰੂਹਾਂ ਜਦੋਂ ਕਿਤੇ ਬੋਲਦੀਆਂ ਤੇ ਉਹਨਾਂ ਦਾ ਬੋਲ ਨਿਕਲਿਆ ਟੱਚ ਕਰਦਾ ਤੇ ਬੰਦੇ ਨੂੰ ਅਸਰ ਕਰਦਾ। ਉਹ ਵੀਰ ਕਹਿੰਦਾ ਵੀ ਇਦਾਂ ਬਾਣੀ ਬਾਣੇ 'ਚ ਕੋਈ ਸਿੰਘ ਮੇਰੀ ਦੁਕਾਨ ਤੇ ਆਇਆ ਤੇ ਮੈਨੂੰ ਕਹਿੰਦਾ ਵੀਰੇ ਇੱਕ ਗੱਲ ਕਵਾਂ, ਪਤਾ ਨਹੀਂ ਕਿੰਨਾ ਜਾਪ ਕੀਤਾ ਉਹ ਸਿੰਘ ਨੇ ਜ਼ਬਾਨ ਤੇ ਜਪਜੀ ਸਾਹਿਬ ਜਾਪ ਸਾਹਿਬ ਦਾ ਜੀਵਨ। ਕਹਿੰਦਾ ਮੈਨੂੰ ਇੱਕ ਹੀ ਵਾਰੀ ਕਿਹਾ, ਕਹਿੰਦਾ ਪੁੱਤ ਸਾਰਾ ਦਿਨ ਗੰਦ ਸੁਣਦਾ ਰਹਿਣਾ, ਸਰੀਰਾਂ ਤੇ ਗਾਣੇ ਲਿਖੇ, ਹੋਰ ਕੀ ਗਾਣਿਆਂ 'ਚ, ਤੇ ਤੂੰ ਸਾਰਾ ਦਿਨ ਗੰਦਗੀ 'ਚ ਵੜਿਆ ਰਹਿਣਾ ਏ, ਤੂੰ ਏਦਾਂ ਕਰਿਆ ਕਰ ਪੁੱਤ, ਜੇ ਆਖੇ ਲੱਗੇ ਨਾ ਤੂੰ ਕੀਰਤਨ ਸੁਣਿਆ ਕਰ। ਵੇਖੋ ਇੱਕ ਸ਼ਬਦ ਜਿਹੜਾ ਵੀ ਕੋਈ ਲੱਖਾਂ ਪ੍ਰਚਾਰ ਕਰੀਏ, ਸਾਡਾ ਮਤਲਬ ਆਪਦਾ ਇੱਕ ਘੰਟਾ ਲਾਓ ਤੇ ਸੇਵਾ ਲਓ ਤੇ ਜਾਓ, ਸਾਨੂੰ ਕੀ ਲੱਗੇ। ਪਰ ਜੀਵਨ ਵਾਲੇ ਦੀ ਮੈਂ ਗੱਲ ਕਰਦਾ ਏ, ਸਿਰਫ ਅੰਦਰੋਂ ਕਿੰਨਾ ਕੁ ਤਪ ਹੋਊਗਾ। ਜਿੱਦਾਂ ਬਾਬਾ ਬਲਦੇਵ ਸਿੰਘ ਦਾ, ਉਹਨੇ ਇਦਾਂ ਹੀ ਕਿਹਾ, ਕਹਿੰਦੇ ਪੁੱਤ ਛੱਡ ਗੰਦਗੀ ਦਾ ਖਹਿੜਾ। ਇਦਾਂ ਹੀ ਸੰਤ ਬਾਬਾ ਜਰਨੈਲ ਸਿੰਘ ਦਾ ਜ਼ਿਕਰ ਆਉਂਦਾ ਵੀ ਕੋਈ ਸ਼ਰਾਬੀ ਬੰਦਾ ਸੀ ਤੇ ਸ਼ਰਾਬ ਨਾਲ ਰੱਜਿਆ ਹੋਇਆ ਤੇ ਥਾਪੀਆਂ ਮਾਰ ਕੇ ਬਾਬਾ ਜੀ ਤੁਰੇ ਆਉਣ ਤੇ ਕਹਿੰਦਾ, ਆ ਓਏ ਸੰਤਾ, ਤੈਨੂੰ ਲੋਕੀ ਸੰਤ ਕਹਿੰਦੇ, ਬਾਬਾ ਕਹਿੰਦੇ ਆ, ਮੇਰੇ ਨਾਲ ਪੰਜਾ ਲਾ।
ਬੋਲੋ ਸਤਨਾਮ। ਵੇਖੋ, ਮੈਂ ਤਾਂ ਕਿਹਾ ਵੀ ਜਦੋਂ ਕਮਾਈ 'ਚ ਭਿੱਜਿਆ ਹੋਇਆ ਕੋਈ ਬੋਲਦਾ ਨਾ, ਉਹਦਾ ਅਸਰ ਹੋਣਾ, ਮੇਰੇ ਵਰਗਿਆਂ ਦਾ ਨਹੀਂ। ਤੇ ਸੰਤ ਜੀ ਮੁਸਕਰਾ ਕੇ ਕਹਿੰਦੇ, ਕੋਈ ਗੱਲ ਨਹੀਂ ਗੁਰਮੁਖਾ, ਤੇਰੇ ਨਾਲ ਪੰਜਾ ਤੇ ਬਾਬਾ ਨਾਨਕ ਹੀ ਲਾਵੇਗਾ, ਅਸੀਂ ਨਹੀਂ ਲਾਉਣਾ। ਨਿਕਲ ਗਿਆ ਨਾ ਬੋਲ। ਤੇ ਬਾਬੇ ਨਾਨਕ ਨੇ ਜਿਹਦੇ ਵੱਲ ਨੂੰ ਪੰਜਾ ਕਰਤਾ, ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ। ਬਸ ਇੰਨੀ ਗੱਲ ਕਹੀ ਤੇ ਉਹ ਸਿੰਘ ਤੇ ਇੰਨਾ ਕੁ ਅਸਰ ਹੋਇਆ, ਅੰਮ੍ਰਿਤ ਛਕ ਕੇ ਬਾਣਾ ਪਾ ਕੇ ਉਸ ਬੰਦੇ ਦੀ 3 ਕਿੱਲੇ ਕੁਝ ਮੈਨੂੰ ਵਿਸਰਿਆ ਜ਼ਮੀਨ ਸੀ, ਜਿਹ ਚੋਂ 1.5 ਕਿੱਲਾ ਪੈਲੀ ਵੇਚ ਕੇ ਇੱਕ ਪਾਪੀ ਥਾਣੇਦਾਰ ਦਾ ਉਹਨੇ ਬਦਲਾ ਲਿਆ ਕੌਮ ਵਾਸਤੇ। ਸ਼ਾਇਦ ਭਾਈ ਰਸਾਲ ਸਿੰਘ ਕਰਕੇ ਨਾਂ ਹੈ। ਗੱਲ ਮੈਂ ਆਪਣੀ ਵਿਸ਼ੇ 'ਚ ਰੱਖਦਾ।